ਸ਼ਨੀਵਾਰ ਦੀ ਰਾਤ 6-7 ਦਿਨਾਂ ਦੀ ਲਾਵਾਰਿਸ ਬੱਚੀ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਫਤਿਹਗੜ੍ਹ ਸਾਹਿਬ ਦੇ ਸਹਾਇਕ ਥਾਣੇਦਾਰ ਪ੍ਰਿਥਵੀ ਰਾਜ ਸਿੰਘ ਨੇ ਦੱਸਿਆ ਹੈ ਕਿ ਅਜੇ ਕੁਮਾਰ ਦੇ ਇੱਕ ਦੋਸਤ ਨੂੰ ਜੋਤੀ ਸਰੂਪ ਮੋੜ ਤੇ ਥੋੜੀ ਦੂਰ ਤੋਂ ਹੀ ਜਿਹੜਾ ਹੈ ਚੋਏ ਦੇ ਨਾਲ ਬਣੇ ਪਾਰਕ ਦੇ ਵਿੱਚੋਂ ਇੱਕ ਕੱਪੜੇ ਦੇ ਵਿੱਚ ਲਪੇਟੀ ਹੋਈ ਬੱਚੀ ਮਿਲੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਤੁਰੰਤ ਪੁਲਿਸ ਨੂੰ ਸੂਚਨਾ ਦਿੱਤੀ। ਮੌਕੇ ਤੇ ਪ੍ਰਿਥਵੀਰਾਜ ਸਿੰਘ ਪੁਲਿਸ ਪਾਰਟੀ ਸਮੇਤ ਉੱਥੇ ਪਹੁੰਚੇ ਤੇ ਚਾਈਲਡ ਵੈਲਫੇਅਰ ਨੂੰ ਸੂਚਿਤ ਕੀਤਾ। ਬੱਚੀ ਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੇ ਵਿਖੇ ਦਾਖਲ ਕਰਾਇਆ ਗਿਆ ਹੈ।
ਕਰੀਬ ਉਧਰੋਂ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ 6-7 ਦਿਨਾਂ ਦੀ ਬੱਚੀ ਲਵਾਰਸ ਹਾਲਤ ਵਿੱਚ ਕੱਪੜੇ ਵਿੱਚ ਲਪੇਟੀ ਹੋਈ ਤੇ ਜੋਤੀ ਸਰੂਪ ਤੋਂ ਮੋੜ ਤੋਂ ਥੋੜ੍ਹਾ ਅੱਗੇ ਪਾਰਕਾਂ ਦੇ ਵਿੱਚ ਪੌੜੀਆਂ ਲਾਗੇ ਪਈ ਆ, ਤੇ ਉਹਨਾਂ ਨੇ ਕੰਟਰੋਲ ਰੂਮ 'ਤੇ ਫੋਨ ਕੀਤਾ ਬੰਦਿਆਂ ਨੇ। ਫਿਰ ਅਸੀਂ ਆਪਣੇ ਪੁਲਿਸ ਪਾਰਟੀ ਨਾਲ ਤੇ ਲੇਡੀ ਕਾਂਸਟੇਬਲ ਤੇ ਨਾਲ ਅਸੀਂ ਲੈ ਕੇ ਮੌਕੇ 'ਤੇ ਪਹੁੰਚੇ ਤਾਂ ਮੌਕੇ ਦਾ ਜਿਹੜਾ ਜਾਇਜ਼ਾ ਲਿਆ। ਇਸ ਤੋਂ ਇਲਾਵਾ ਚਾਈਲਡ ਵੈਲਫੇਅਰ ਅਫਸਰ ਸਰਦਾਰ ਹਰਭਜਨ ਸਿੰਘ ਨੂੰ ਇਨਫਾਰਮ ਕੀਤਾ ਗਿਆ ਤੇ ਐਂਬੂਲੈਂਸ ਬੁਲਾਈ ਗਈ। ਉਹਨਾਂ ਤੇ ਪ੍ਰਾਈਵੇਟ ਲੇਡੀ ਦੀ ਮਦਦ ਨਾਲ ਇਹਨੂੰ ਸਿਵਲ ਹਸਪਤਾਲ ਚੈੱਕਅਪ ਕਰਾਉਣ ਵਾਸਤੇ ਲਿਆਂਦਾ ਗਿਆ, ਜਿੱਥੇ ਬੱਚੀ ਡਾਕਟਰ ਸਾਹਿਬ ਨੇ ਦੱਸਿਆ ਕਿ ਬੱਚੀ ਠੀਕ ਠਾਕ ਆ। ਬਾਕੀ ਜਿਹੜੀ ਅਗਲੀ ਪ੍ਰੋਸੀਡਿੰਗ ਆ, ਉਹ ਚਿਲਡਰਨ ਵੈਲਫੇਅਰ ਕਮੇਟੀ ਸਵੇਰੇ ਜੋ ਵੀ ਹੋਊਗਾ, ਜਿਸ ਤਰ੍ਹਾਂ ਵੀ ਹੋਊਗਾ, ਅਗਲੀ ਕਾਰਵਾਈ ਕਾਨੂੰਨ ਮੁਤਾਬਕ ਅਮਲ ਵਿੱਚ ਲਿਆਂਦੀ ਜਾਵੇਗੀ।
ਪਤਾ ਲੱਗਿਆ ਕੁਝ ਪਹਿਚਾਣ ਪਛੂਣ ਹੋਈ ਅਜੇ ਤੱਕ?
ਅਜੇ ਬੱਚਿਆਂ ਦੀ ਪਛਾਣ ਨਹੀਂ ਹੋਈ। ਬੱਚੀ ਛੋਟੀ ਹੈ 6-7 ਦਿਨਾਂ ਦੀ, ਤਾਂ ਉਹਦੇ ਮਾਤਾ ਪਿਤਾ ਦੀ ਵੀ ਅਸੀਂ ਤਲਾਸ਼ ਕਰ ਰਹੇ ਹਾਂ, ਉਹਦੀ ਵੀ ਭਾਲ ਕਰ ਰਹੇ ਹਾਂ। ਪਰ